ਜੀ ਪਹਿਲਾਂ ਆਪਾਂ ਪੜਿਆ ਸੀ ਰਾਜਨੀਤੀ ਸ਼ਾਸਤਰ ਦੀ ਉਤਪਤੀ ਉਸ ਤੋਂ ਤੇ ਰਾਜਨੀਤੀ ਸ਼ਾਸਤਰ ਦਾ ਆਰੰਭ ਕਿਵੇਂ ਹੋਇਆ ਸੀਗਾ ਤੇ ਹੁਣ ਆਪਾਂ ਪੜਾਂਗੇ ਰਾਜਨੀਤੀ ਸ਼ਾਸਤਰ ਦਾ ਖੇਤਰ ਇਹ ਰਾਜਨੀਤੀ ਸ਼ਾਸਤਰ ਦਾ ਖੇਤਰ ਸਕੋਪ ਆਫ ਪੋਲਿਟੀਕਲ ਸਾਇੰਸ ਰਾਜਨੀਤੀ ਸ਼ਾਸਤਰ ਦਾ ਜਿਹੜਾ ਖੇਤਰ ਹੈ ਉਹ ਕਹਿੰਦੇ ਬਹੁਤ ਵਿਸ਼ਾਲ ਹੈ ਕਿਵੇਂ ਇਸ ਦੇ ਅਧਿਐਨ ਦੇ ਕਈ ਵਿਸ਼ੇ ਨੇ ਉਹ ਕਿਹੜੀ-ਕਿਹੜੀ ਵਿਸ਼ੇ ਨੇ ਰਾਜ ਦਾ ਅਧਿਐਨ ਰਾਜਨੀਤੀ ਸ਼ਾਸਤਰ ਰਾਜ ਦਾ ਅਧਿਐਨ ਕਰਦਾ ਠੀਕ ਹੈ ਰਾਜ ਦਾ ਅਧਿਐਨ ਕਰਦਾ ਹੈ ਪਾਸਟ ਪ੍ਰੈਜ਼ੈਂਟ ਤੇ ਫਿਊਚਰ ਦਾ ਪਹਿਲਾਂ ਕਿਵੇਂ ਸੀ ਠੀਕ ਹੈ ਰਾਜ ਦੇ ਵਿੱਚ ਪ੍ਰਬੰਧ ਪਹਿਲਾਂ ਕਿਵੇਂ ਸੀ ਜਾਂ ਹੁਣ ਪ੍ਰੈਜ਼ੈਂਟਸ ਕਿਵੇਂ ਚੱਲ ਰਿਹਾ ਤੇ ਫਿਊਚਰ ਚ ਕਿਵੇਂ ਹੋਣਗੇ ਸਰਕਾਰ ਦਾ ਅਧਿਐਨ ਕਰਦਾ ਹੈ ਸਰਕਾਰ ਤੇ ਕਿਹੜੇ-ਕਿਹੜੇ ਅੰਗ ਹੋਗੇ ਲੈਜਿਸਲੇਚਰ ਐਗਜ਼ੀਕਿਊਟਿਵ ਤੇ ਜਡਿਸੀਰੀ ਇਹਨਾਂ ਦਾ ਇਹਨਾਂ ਤਿੰਨਾਂ ਅੰਗਾਂ ਦਾ ਅਧਿਐਨ ਕਰਦਾ ਹੈ ਰਾਜਨੀਤੀ ਸ਼ਾਸਤਰ ਜਿਹੜਾ ਵਿਸ਼ਾ ਹੈ ਅੰਤਰਰਾਸ਼ਟਰੀ ਸੰਗਠਨਾਂ ਦਾ ਅਧਿਐਨ ਵੀ ਕਰਦਾ ਅੰਤਰਰਾਸ਼ਟਰੀ ਸੰਗਠਨ ਕਿਹੜੇ ਹੋਗੇ UN WTO WHO ILO ਸਾਰਕ ਇਹਨਾਂ ਸੰਗਠਨਾਂ ਦਾ ਵੀ ਅਧਿਐਨ ਕਰਦਾ ਹੈ ਰਾਜਨੀਤੀ ਸ਼ਾਸਤਰ ਵਿਅਕਤੀ ਦੇ ਵਿਵਹਾਰ ਦਾ ਅਧਿਐਨ ਕਰਦਾ ਹੈ ਹੁਣ ਆਪਾਂ ਪਿੱਛੇ ਪੜ ਕੇ ਗਏ ਸੀ ਗਏ ਸੀ ਨਾ ਪਰਿਵਾਰਾਸ਼ਾਦਨਿਕ ਗ੍ਰਸਟਿਕਾ ਨੂੰ ਅਨੁਸਾਰ ਕਿ ਇਹ ਵਿਅਕਤੀ ਦੇ ਵਿਵਹਾਰ ਦਾ ਅਧਿਐਨ ਕਰਦਾ ਹੈ ਤਾਂ ਵਿਵਹਾਰ ਦੇ ਵਿੱਚ ਕੀ ਕੀ ਆ ਜਾਂਦਾ ਪ੍ਰਦਰਸ਼ਨ ਕਰਨਾ ਹੋ ਗਿਆ ਧਰਨਾ ਦੇਣਾ ਚੂਣਾ ਲੜਨਾ ਅਤੇ ਸਰਕਾਰ ਬਣਾਉਣਾ ਮਤਲਬ ਵਿਅਕਤੀ ਹੈ ਜਿਹੜੇ ਜਦੋਂ ਉਹਨਾਂ ਦੀ ਕੋਈ ਮੰਗ ਪੂਰੀ ਨਹੀਂ ਹੁੰਦੀ ਜਾਂ ਉਹਨਾਂ ਦੀ ਕੁਝ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹ ਪ੍ਰਦਰਸ਼ਨ ਕਰਦੇ ਕਰਦੇ ਆ ਪ੍ਰਦਰਸ਼ਨ ਕਰ ਸਕਦੇ ਆ ਧਰਨਾ ਵੀ ਦੇ ਸਕਦੇ ਆ ਚੂਣਾ ਵੀ ਲੜ ਸਕਦੇ ਆ ਠੀਕ ਹੈ ਤੇ ਆਪਣੀ ਸਰਕਾਰ ਬਣਾ ਸਕਦੇ ਆ ਉਸ ਤੋਂ ਬਾਅਦ ਅਗਲਾ ਵਿਸ਼ਾ ਕਿਹੜਾ ਹੋ ਗਿਆ ਰਾਜਨੀਤਿਕ ਵਿਚਾਰਧਾਰਾ ਦਾ ਅਧਿਐਨ ਰਾਜਨੀਤਿਕ ਵਿਚਾਰਧਾਰਾ ਦਾ ਅਧਿਐਨ ਵੀ ਕਰਤਾ ਰਾਜਨੀਤਿਕ ਵਿਸ਼ਾ ਰਾਜਨੀਤੀ ਸ਼ਾਸਤਰ ਵਿਸ਼ਾ ਜਿਹੜਾ ਉਦਾਰਵਾਦ ਮਾਰਕਸਵਾਦ ਜਿਵੇਂ ਗਾਂਧੀਵਾਦ ਨਾਜੀਵਾਦ ਫਾਸੀਵਾਦ ਇਹਨਾਂ ਸਾਰੀਆਂ ਵਿਚਾਰਧਾਰਾਵਾਂ ਦਾ ਧਿਆਨ ਕਰਦਾ ਹੈ ਰਾਜਨੀਤੀ ਸ਼ਾਸਤਰ ਵਿਸ਼ਾ ਅਧਿਕਾਰਾਂ ਤੇ ਕਰਤੱਵਾਂ ਦਾ ਧਿਆਨ ਹੁਣ ਰਾਜਨੀਤੀ ਸ਼ਾਸਤਰ ਦੇ ਵਿੱਚ ਵਿਅਕਤੀਆਂ ਦੇ ਰਾਜ ਵਿੱਚ ਰਹਿਣ ਵਾਲੇ ਨਾਗਰਿਕਾਂ ਦੇ ਕਰਤੱਵਾਂ ਦਾ ਤੇ ਅਧਿਕਾਰਾਂ ਦਾ ਵੀ ਅਧਿਐਨ ਕੀਤਾ ਜਾਂਦਾ ਹੈ